ਪਰ ਪਤਾ ਨਹੀਂ ਕਿਉਂ ਆਪਦੇ ਲੋਕਾਂ ਨਾਲ, ਆਵਾਮ ਨਾਲ ਗੱਲ ਕਰਨ ਤੋਂ ਸਾਡੇ ਸਰਕਾਰ ਦੇ ਨੁਮਾਇੰਦੇ ਇੰਨਾ ਕਤਰਾਉਂਦੇ ਐ ਵੀ ਸਵੇਰ ਤੋਂ ਹੀ ਵੱਡੀ ਗਿਣਤੀ 'ਚ ਪੁਲਿਸ ਨੇ ਆ ਕੇ ਘਰ ਨੂੰ ਘੇਰਾ ਪਾ ਲਿਆ। ਪਿੰਡਾਂ ਦੇ ਵਿੱਚ ਵੀ ਸਾਡੇ ਲੋਕਾਂ ਨੂੰ ਬੜੀ ਰੋਕਣ ਦੀ ਕੋਸ਼ਿਸ਼ ਕਰੀ ਗਈ, ਇੱਥੇ ਵੀ ਤਾਲਾ ਲਾ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕਰੀ ਗਈ। ਤੇ ਅਸੀਂ ਇੱਕੋ ਗੱਲ ਕਹਿੰਦੇ ਸੀ ਵੀ ਯਾਰ, ਸਾਡਾ ਮੁੱਖ ਮੰਤਰੀ, ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਜਾਣ ਦਿੱਤਾ ਜਾਵੇ। ਫਿਰ ਅਸੀਂ ਕਿਹਾ ਜੀ ਹੁਣ ਸਾਡਾ ਟਾਈਮ ਹੋ ਗਿਆ ਬਹੁਤ, ਅਸੀਂ ਤੁਹਾਡੇ ਨਾਲ ਕੋਆਪਰੇਟ ਕਰਿਆ, ਅਸੀਂ ਹੁਣ ਆਪਦਾ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਜਾਂ ਬੇਨਤੀ ਪੱਤਰ ਦੇਣ ਲਈ ਚੱਲੇ ਹਾਂ। ਜਦੋਂ ਜਾਣ ਲੱਗੇ ਫਿਰ ਧੱਕਾ ਮੁੱਕੀ ਹੋਈ, ਅਰੈਸਟ ਹੋਇਆ, ਉੱਥੋਂ ਪੁਲਿਸ ਵਾਲਿਆਂ ਨੇ ਫੜ ਕੇ ਸਾਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਡਿਟੇਨ ਕਰਕੇ ਲੈ ਗਏ। ਚਲੋ ਉਹਨਾਂ ਦੀ ਆਪਦੀ ਡਿਊਟੀ ਹੈ, ਉਹਨਾਂ ਨੇ ਜੋ ਕਰਿਆ, ਪਰ ਇਹਦੇ ਨਾਲ ਮੈਨੂੰ ਲੱਗਦਾ ਪੰਜਾਬ ਦੇ ਲੋਕਾਂ ਨੂੰ ਇਹ ਸਾਹਮਣੇ ਨਜ਼ਰ ਆ ਜਾਣਾ ਚਾਹੀਦਾ ਕਿ ਸਾਡੇ ਸਰਕਾਰ ਜਿਹੜੀ ਇਹ ਕਹਿ ਕੇ ਤਾਕਤ ਚ ਆਈ ਸੀ ਵੀ ਲੋਕਾਂ ਨੂੰ ਸਵਾਲ ਕਰਨੇ ਉਹਨਾਂ ਦਾ ਹੱਕ ਹੈ, ਉਹਨਾਂ ਦਾ ਫਰਜ਼ ਹੈ, ਸਰਕਾਰਾਂ ਨੂੰ ਸਵਾਲਾਂ ਤੋਂ ਜਵਾਬ ਦੇਣੇ ਚਾਹੀਦੇ, ਉਹ ਸਰਕਾਰ ਅੱਜ ਸਵਾਲਾਂ ਤੋਂ ਕਿੰਨਾ ਡਰਦੀ ਹੈ। ਅੱਜ ਲਹਿਰੇ ਹਲਕੇ ਨੂੰ ਛਾਉਣੀ ਦੇ ਵਿੱਚ ਤਬਦੀਲ ਕਰਿਆ ਗਿਆ ਸੀ। ਜਿਹੜਾ ਕਹਿੰਦੇ ਸੀ ਲੋਕਾਂ ਦੇ ਧੀਆਂ ਪੁੱਤਾਂ ਦੀ ਸਰਕਾਰ ਹੈ, ਉਹ ਲੋਕਾਂ ਦੇ ਧੀਆਂ ਪੁੱਤਾਂ ਦੀ ਸਰਕਾਰ ਦੇ ਅੱਜ ਨੁਮਾਇੰਦੇ ਜਦੋਂ ਆਉਂਦੇ ਆ ਤਾਂ ਲੋਕਾਂ ਨੂੰ ਘਰਾਂ ਦੇ ਵਿੱਚ ਡੱਕਿਆ ਜਾਂਦਾ, ਬੰਦ ਕਰਿਆ ਜਾਂਦਾ ਵੀ ਕਿਤੇ ਕੋਈ ਗੱਲ ਨਾ ਕਰ ਲਵੇ। ਇਹਦਾ ਮਤਲਬ ਸਰਕਾਰ ਅੰਦਰੋਂ ਜਾਣਦੀ ਹੈ ਕਿ ਇਹਨਾਂ ਨੇ ਪੰਜਾਬ ਦਾ ਕਿੰਨਾ ਘਾਣ ਕਰਿਆ, ਕਿੰਨਾ ਪੰਜਾਬ ਦਾ ਵਿਨਾਸ਼ ਕਰਿਆ ਤੇ ਲੋਕਾਂ ਦੇ ਵਿੱਚ ਕਿੰਨਾ ਗੁੱਸਾ, ਕਿੰਨਾ ਰੋਹ ਹੈ। ਇਹ ਸਰਕਾਰ ਨੂੰ ਵੀ ਪਤਾ ਹੈ, ਕਿਉਂਕਿ ਇਹ ਸਰਕਾਰ ਪੰਜਾਬ ਦਾ ਕੋਈ ਨੁਮਾਇੰਦਾ ਨਹੀਂ ਚਲਾ ਰਿਹਾ, ਇਹ ਦਿੱਲੀ ਦੇ ਧਾਰਵੀ ਸਰਕਾਰ ਚਲਾ ਰਹੇ ਹੈ, ਪਪੇਟਸ ਰਾਹੀਂ ਚਲਾ ਰਹੇ ਹੈ ਤੇ ਜਿਸ ਨੂੰ ਪੰਜਾਬ ਦੇ ਲੋਕ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ ਤੇ 2027 ਦੇ ਵਿੱਚ ਪਾਥੀਆਂ ਪੈਣਗੀਆਂ, ਪਾਥੀਆਂ।
ਯਾਰ ਦੇਖੋ ਨਾ, ਮੈਂ ਸੋਚਦਾ ਵੀ ਜੇ ਤਾਂ ਕੋਈ ਹੰਗਾਮਾ ਕਰਦਾ ਹੋਵੇ, ਹੱਲਾ ਗੁੱਲਾ ਕਰਦਾ ਹੋਵੇ, ਤਾਂ ਤਾਂ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ। ਮੈਂ ਲਹਿਰੇ ਗਾਗੇ ਬੱਸ ਸਟੈਂਡ ਦਾ ਮੈਨੂੰ ਫੋਨ ਆਇਆ ਵੀ ਬੱਸ ਸਟੈਂਡ ਬੰਦ ਹੈ ਜੀ, ਬੱਸ ਸਟੈਂਡ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਹੋ, ਦੁਕਾਨਾਂ ਧੱਕੇ ਨਾਲ ਬੰਦ ਕਰਾਈਆਂ ਗਈਆਂ ਨੇ। ਮੈਂ ਉੱਥੋਂ ਜਾ ਕੇ ਲਾਈਵ ਹੋਇਆ। ਇਸ ਤਰ੍ਹਾਂ ਪੁਲਿਸ ਦੀਆਂ ਕਾਰਾਂ ਚਾਰ ਪੰਜ ਆਈਆਂ ਜਿਵੇਂ ਪਤਾ ਨਹੀਂ ਕਿੱਡੇ ਕੁ ਵੱਡੇ ਗੈਂਗਸਟਰ ਜਾਂ ਕ੍ਰਿਮੀਨਲ ਨੂੰ ਗ੍ਰਿਫਤਾਰ ਕਰਨ ਆਏ ਹੁੰਦੇ ਨੇ। ਸੋ ਮੈਂ ਤਾਂ ਸਿਰਫ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੀ ਉਹ ਸਰਕਾਰ ਤੱਕ ਪਹੁੰਚਾਉਣਾ ਚਾਹੁੰਦਾ ਸੀਗਾ। ਮੈਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਇਹ ਗੱਲ ਕਹੀ ਸੀਗੀ ਵੀ ਮੈਂ ਤਾਂ ਲਹਿਰੇ ਨੂੰ ਕਿਵੇਂ ਬੈਟਰ ਕੀਤਾ ਜਾ ਸਕਦਾ, ਉਹਦੇ ਬਾਰੇ ਡਿਸਕਸ਼ਨ, ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਚਿੱਠੀਆਂ ਲਿਖੀਆਂ ਨੇ। ਇੱਕ ਤਾਂ ਭੂਲਣ ਦੇ ਜਿਹੜੇ ਪਾਣੀ ਦੀ ਸਮੱਸਿਆ ਉਹਦੇ ਬਾਰੇ, ਇੱਕ ਬਾਬਾ ਸਿੰਘ ਹੀਰਾ ਭੱਠਲ ਕਾਲਜ ਜਿਹੜਾ ਬੰਦ ਹੋਇਆ। ਮੇਰੀ ਸਲਾਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਐਡਵਾਈਸ ਕੀਤੀ ਸੀਗੀ ਵੀ ਇਹਨੂੰ ਜਾਂ ਤਾਂ ਮੈਡੀਕਲ ਕਾਲਜ ਬਣਾ ਦਿੱਤਾ ਜਾਵੇ। ਜੇਕਰ ਕੋਈ ਮੁਸ਼ਕਲ ਹੈ ਮੈਡੀਕਲ ਕਾਲਜ ਬਣਾਉਣ ਦੇ ਲਈ, ਤਾਂ ਕਿਉਂ ਨਾ ਜਿਹੜਾ ਪੈਸਾ ਹੁਣ ਅਸੀਂ ਨਵੀਂ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ, ਜਿੱਥੇ ਕਰੋੜਾਂ ਰੁਪਈਆ ਲੱਗਣਾ ਹੈ, ਇਹ ਬਣੀ ਬਣਾਈ ਇਮਾਰਤ ਦੇ ਵਿੱਚ ਡੀਐਸਪੀ ਸਾਹਿਬ ਦਾ, ਐਸਡੀਐਮ ਸਾਹਿਬ ਦਾ, ਬਾਕੀ ਸਾਰੇ ਦਫ਼ਤਰ ਆ ਜਾਣੇ ਸੀ, ਨਾਲ ਹੀ ਉਹਨਾਂ ਦੀ ਰਿਹਾਇਸ਼ ਹੋ ਜਾਣੀ ਸੀ, ਨਾਲੇ ਜਿਹੜੀ ਇਹਨਾਂ ਨੇ ਅੱਜ ਰਸੋਈ ਖੋਲ੍ਹੀ ਹੈ ਉਹ ਰਸੋਈ ਵੀ ਉੱਥੇ ਖੁੱਲ੍ਹ ਸਕਦੀ ਸੀਗੀ। ਸੋ ਮੈਂ ਇਹ ਬੇਨਤੀ ਲੈ ਕੇ ਜਾਣੀ ਸੀਗੀ, ਪਰ ਪਤਾ ਨਹੀਂ ਪ੍ਰਸ਼ਾਸਨ ਨੂੰ ਕਿਸ ਗੱਲ ਦਾ ਡਰ ਸੀ ਜਾਂ ਸਾਡੇ ਲੋਕਲ ਮੰਤਰੀ ਸਾਹਿਬ ਨੂੰ ਕਿਸ ਗੱਲ ਦਾ ਡਰ ਸੀ ਕਿ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਜਿਹੀ ਕਿਹੜੀ ਗੱਲ ਦੱਸ ਦੂੰਗਾ ਜਿਹੜੀ ਉਹ ਹਲਕੇ ਬਾਰੇ ਲੁਕੋ ਕੇ ਰੱਖ ਰਹੇ ਨੇ।
ਪਰ ਇਹ ਤਾਂ ਆਲਰੇਡੀ ਪਲਾਨ ਸੀ ਨਾ ਜੀ, ਤੁਸੀਂ ਜੇ ਇਹ ਗੱਲ ਚੁੱਕਣੀ ਸੀ ਪਹਿਲਾਂ ਚੁੱਕ ਲੈਂਦੇ।
ਮੈਂ ਤਾਂ ਦੇਖੋ ਪਹਿਲਾਂ ਵੀ ਦੋ ਲੈਟਰਾਂ ਲਿਖ ਚੁੱਕਿਆ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜੇ ਮੁੱਖ ਮੰਤਰੀ ਸਾਹਿਬ ਆਮ ਲੋਕਾਂ ਦੇ ਮੁੱਖ ਮੰਤਰੀ ਜਿਹੜੇ ਕਹਿੰਦੇ ਨੇ, ਮੈਂ ਤਾਂ ਇੱਕ ਨੁਮਾਇੰਦਾ ਕਾਂਗਰਸ ਦਾ ਹੋਣ ਦੇ ਨਾਤੇ ਉਹਨਾਂ ਨੂੰ ਲੋਕਾਂ ਦੇ ਪ੍ਰੋਬਲਮਸ ਨਾਲ ਗੱਲ ਕਰਨਾ ਚਾਹੁੰਦਾ ਸੀਗਾ।
ਜੇਕਰ ਮੈਨੂੰ ਲੈ ਕੇ ਨਹੀਂ ਜਾਣਾ ਚਾਹੁੰਦੇ ਸੀ ਤਾਂ ਮੈਨੂੰ ਕਹਿੰਦੇ ਮਨਾ ਕਰ ਦਿੰਦੇ। ਮੈਂ ਤਾਂ ਦੇਖੋ ਇੰਨਾ ਕੁ ਕਾਨੂੰਨ ਦੀ ਪਾਲਣਾ ਕਰਦਾ ਕਿ ਦਫਾ 144 ਲੱਗੀ ਹੋਈ ਸੀਗੀ। ਮੈਂ ਮੋਟਰਸਾਈਕਲ ਤੇ ਦੋ ਜਾਣੇ ਅਸੀਂ ਗਏ ਆ, ਮੈਂ ਦਫਾ 144 ਨੂੰ ਵੀ ਉਹ ਨਹੀਂ ਕੀਤਾ, ਭੰਗ ਨਹੀਂ ਕੀਤਾ। ਸੋ ਕਿਹੜੀ ਗ੍ਰਿਫਤਾਰੀ ਕੀਤੀ ਗਈ, ਮੈਨੂੰ ਇੱਥੋਂ ਐ ਲੈ ਕੇ ਗਏ ਭਜਾ ਕੇ ਛਾਜਲੀ, ਜਿਵੇਂ ਪਤਾ ਨਹੀਂ ਕਿੱਡੇ ਵੱਡੇ ਕ੍ਰਿਮੀਨਲ ਦੇ ਮਗਰ ਗੈਂਗਸਟਰ ਆ ਜਾਣਗੇ। ਮੈਨੂੰ 4-5 ਘੰਟੇ ਉੱਥੇ ਰੱਖਿਆ ਗਿਆ। ਕੋਈ ਗੱਲ ਨਹੀਂ, ਲੋਕਾਂ ਦੇ ਲਈ ਜੇਲ੍ਹ ਜਾਣਾ ਪਊਗਾ, ਰਹਿਣਾ ਪਊਗਾ, ਪਰ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਮੈਂ ਪਹਿਲਾਂ ਵੀ ਉਠਾਉਂਦਾ ਰਿਹਾ ਤੇ ਅੱਗੇ ਨੂੰ ਵੀ ਉਠਾਉਂਦਾ ਰਹਾਂਗਾ।
ਦੇਖੋ ਜੀ, ਇਹਦੇ ਬਾਰੇ ਕੱਲ ਵੀ ਅਸੀਂ ਵੀਡੀਓ ਪਾ ਕੇ ਸੰਗਤ ਨੂੰ ਕਿਹਾ ਸੀ, ਅੱਜ ਵੀ ਬਾਰ-ਬਾਰ ਤੁਸੀਂ ਦੇਖਿਆ ਹੋਣਾ ਇੱਥੋਂ ਕਿਹਾ ਜਾ ਰਿਹਾ ਸੀਗਾ। ਅਸੀਂ ਇਹ ਕਿਹਾ ਸੀ ਵੀ ਜੋ ਬੱਚਿਆਂ ਦਾ ਵਿਆਹ ਹੋ ਰਿਹਾ ਉਹ ਇੱਕ ਬਹੁਤ ਅੱਛਾ ਕੰਮ ਹੈ, ਸਾਡੇ ਕਿਸੇ ਵੀ ਸਾਥੀ ਨੇ ਉੱਧਰ ਨਹੀਂ ਜਾਣਾ, ਕੋਈ ਉਹਦੇ ਵਿੱਚ ਵਿਘਨ ਨਹੀਂ ਪਾਉਣਾ, ਉਹਨੂੰ ਅਸੀਂ ਸ਼ਲਾਘਾ ਕਰਦੇ ਹਾਂ, ਉਹ ਸੰਸਥਾਵਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਤੇ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ। ਪਰ ਉਹਦੇ ਨਾਲ ਨਾਲ ਪਹਿਲੀ ਗੱਲ ਤਾਂ ਸੀਐਮ ਸਾਹਿਬ ਨੇ ਦੋ ਤਿੰਨ ਪ੍ਰੋਗਰਾਮ ਅੱਜ ਸਿਆਸੀ ਹੋਰ ਇੱਥੇ ਕਰਨ ਆਉਣੇ ਸੀ, ਜਿੱਥੇ ਜਾ ਕੇ ਅਸੀਂ ਆਪਦੀਆਂ ਮੰਗਾਂ ਉਹਨਾਂ ਕੋਲ ਰੱਖਣੀਆਂ ਸੀ। ਦੂਜੀ ਗੱਲ, ਇਹ ਕੋਈ ਪ੍ਰੋਟੈਸਟ ਤਾਂ ਸੀਗਾ ਹੀ ਨਹੀਂ, ਅਸੀਂ ਤਾਂ ਆਪਦਾ ਹੀ ਦੁੱਖੜੇ ਆਪਦੇ ਮੁੱਖ ਮੰਤਰੀ ਕੋਲੇ ਰੋਣਾ ਚਾਹੁੰਦੇ ਸੀਗੇ। ਸੋ ਜੇ ਸਾਨੂੰ ਉੱਥੇ ਕਿਤੇ ਸੀਐਮ ਸਾਹਿਬ ਮਿਲ ਜਾਂਦੇ, ਪ੍ਰੋਟੈਸਟ ਦਾ ਰੂਪ ਨਾ ਲੈਂਦਾ। ਪਰ ਨਾਲ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਸਮਾਜਿਕ ਪ੍ਰੋਗਰਾਮ ਸੀਗਾ, ਇਹ ਸਮਾਜਿਕ ਪ੍ਰੋਗਰਾਮ ਦੀ ਅਸੀਂ ਤਾਂ ਗਰੀਮਾ ਰੱਖੀ, ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਉਹਨੂੰ ਵੀ ਸਿਆਸੀ ਪ੍ਰੋਗਰਾਮ ਬਣਾਤਾ। ਉਹ ਸਮਾਜਿਕ ਪ੍ਰੋਗਰਾਮ ਤੇ ਜਾ ਕੇ ਉਹਨਾਂ ਨੇ ਕਰਿਆ ਕੀ? ਉਹੀ ਸਿਆਸੀ ਤੰਜ, ਉਹੀ ਚੁਟਕਲੇ, ਉਹੀ ਗੱਲਾਂ। ਸੋ ਜਿੱਥੇ ਅਸੀਂ ਉਸ ਦਾ ਕੋਈ ਗਰੀਮਾ ਭੰਗ ਨਹੀਂ ਕਰੀ, ਸੀਐਮ ਸਾਹਿਬ ਨੇ ਜਾਂ ਝਾੜੂ ਵਾਲਿਆਂ ਨੇ ਉਸ ਦਾ ਸਿਆਸੀਕਰਨ ਜ਼ਰੂਰ ਕਰਿਆ, ਉਸ ਚੀਜ਼ ਦੀ ਅਸੀਂ ਨਿੰਦਾ ਕਰਦੇ ਹਾਂ। ਦੇਖੋ ਜੀ, ਵੈਸੇ ਤਾਂ ਬਹੁਤ ਮੰਗਾਂ ਸੀ, ਪਰ ਮੁੱਖ ਤੌਰ ਤੇ ਪੰਜ ਸੱਤ ਮੰਗਾਂ ਸੀਗੀਆਂ। ਇੱਕ ਤਾਂ ਐਜੂਕੇਸ਼ਨ ਦਾ ਸੀਗਾ, ਜੋ ਸਾਡੇ ਅਕਾਲੀ ਫੂਲਾ ਸਿੰਘ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ ਕੈਂਪਸ ਹਲੇ ਵੀ ਮੈਰਿਜ ਪੈਲੇਸ ਤੋਂ ਚੱਲ ਰਿਹਾ ਹੈ, ਜੋ ਸਾਡੇ ਬਾਬਾ ਹੀਰਾ ਸਿੰਘ ਭੱਠਲ ਜੀ ਦੇ ਨਾਮ ਤੇ ਇੱਕ ਇੰਜੀਨੀਅਰਿੰਗ ਕਾਲਜ ਠੱਪ ਪਿਆ, ਜਿੱਥੇ ਲੋਕ ਮੰਗ ਕਰ ਰਹੇ ਵੀ ਮਸਤੂਆਣਾ ਸਾਹਿਬ ਵਾਲਾ ਮੈਡੀਕਲ ਕਾਲਜ ਉਰੇ ਬਣਨਾ ਚਾਹੀਦਾ, ਤੇ ਸਰਕਾਰ ਦੇ ਨੁਮਾਇੰਦੇ ਕਹਿੰਦੇ ਵੀ ਆਏ ਵੀ ਅਸੀਂ ਬਣਾਵਾਂਗੇ। ਉਵੇਂ ਹੈਲਥ ਕੇਅਰ ਨੂੰ ਲੈ ਕੇ ਸਾਡੇ ਹਸਪਤਾਲਾਂ ਦਾ ਬੁਰਾ ਹਾਲ ਹੈ, ਕਿਤੇ ਡਾਕਟਰ ਨਹੀਂ ਪੂਰੇ, ਕਿਤੇ ਸਾਡੇ ਮਸ਼ੀਨਰੀ ਨਹੀਂ ਪੂਰੀ। ਸੋ ਲਹਿਰਾ ਮੂਨਕ ਖਨਾਰੀ ਦੇ ਵਿੱਚ ਤਿੰਨੇ ਵਧੀਆ ਹਸਪਤਾਲ ਦੀ ਅਸੀਂ ਮੰਗ ਲੈ ਕੇ ਜਾ ਰਹੇ ਸੀ। ਭੂਲਣ ਪਿੰਡ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਜਿੱਥੇ ਸਰਕਾਰ ਨੇ ਲਾਰਾ ਲਾ ਕੇ ਸਾਡਾ ਇੱਕ ਵਾਟਰ ਵਰਕਸ ਬਣਨ ਤੋਂ ਰੋਕਤਾ ਸੀਗਾ ਉਦੋਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਵੀ ਅਸੀਂ ਜੀ ਭਾਖੜਾ ਚੋਂ ਮੋਗਾ ਲਾਵਾਂਗੇ, ਅਸੀਂ ਕਹਿੰਦੇ ਸੀ ਉਹ ਮੋਗੇ ਦੀ ਮੰਗ ਹੈ। ਸ਼ਹੀਦ ਵਰਿੰਦਰ ਸਿੰਘ ਜੋ ਕੋਬਰਾ ਕਮਾਂਡੋ ਲੜਦਾ ਆਪਦੀ ਸ਼ਹਾਦਤ ਦੇ ਗਿਆ, ਉਹਦਾ ਬੁੱਤ ਅੱਜ ਤੱਕ ਨਹੀਂ ਲੱਗ ਸਕਿਆ। ਤੇ ਇੱਕ ਸਾਡੀ ਮੰਗ ਸੀ ਜੀ ਸਾਡੀ, ਜੋ ਉਰੇ ਪੰਜਾਬ ਦੇ ਵਿੱਚ ਵੈਸੇ ਤਾਂ ਸਾਰੀ ਸਫਾਈ ਨਾ ਹੋਣ ਕਰਕੇ ਜੋ ਹੜ੍ਹਾਂ ਦੀ ਸਥਿਤੀ ਹੋਈ ਹੈ, 270 ਕਰੋੜ ਰੁਪਇਆ ਸਾਡੇ ਮੰਤਰੀ ਜੀ ਨੇ ਕਿਹਾ ਸੀ ਜੀ ਉਹਨਾਂ ਤੇ ਲੱਗਿਆ। ਅਸੀਂ ਇਹ ਮੰਗ ਕਰਦੇ ਹਾਂ ਵੀ ਪਹਿਲੀ ਗੱਲ ਤਾਂ ਲਹਿਰੇ ਹਲਕੇ 'ਚ ਡਰੇਨਾਂ ਦੀ ਸਫਾਈ ਨਾ ਹੋਣ ਕਰਕੇ ਜੋ ਪਾਣੀ ਹੋ ਗਿਆ, ਵਾਟਰ ਲੌਗਿੰਗ ਹੋ ਗਈ, ਜਿੰਨੇ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ, ਘਰ ਡਿੱਗ ਪਏ, ਜਿਨ੍ਹਾਂ ਦੀ ਫਸਲਾਂ ਮਰ ਗਈਆਂ, ਉਹਨਾਂ ਸਾਰਿਆਂ ਨੂੰ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ, ਇਹ ਨਹੀਂ ਕੁਝ ਚੰਦ ਲੋਕਾਂ ਨੂੰ। ਤੇ ਨਾਲੇ ਜਿਹੜਾ ਆਹ ਡਰੇਨ ਸਫਾਈ ਦਾ ਸਕੈਮ ਹੋਇਆ, ਉਹਦੀ ਇੱਕ ਉੱਚ ਪੱਧਰੀ ਜਾਂਚ ਕਰਾ ਕੇ ਉਹਦੇ ਤੇ ਜੋ ਬਣਦੀ ਕਾਰਵਾਈ ਗਿਲਟੀ ਲੋਕਾਂ ਨੂੰ ਉਹਨਾਂ ਨੂੰ ਠੋਕਣਾ ਚਾਹੀਦਾ, ਵਿੱਚ ਜੋ ਖਾਸ ਤੌਰ ਤੇ ਸਿਆਸੀ ਥਾਪੜਿਆਂ ਨਾਲ ਚੱਲਣ ਵਾਲੇ ਲੋਕ ਨੇ, ਇਕੱਲੇ ਇੱਕ ਦੋ ਮੁਲਾਜ਼ਮਾਂ ਨੂੰ ਟੰਗੇ ਨਾਲ ਗੱਲ ਨਹੀਂ ਹੋਣੀ। ਜੋ ਲਾਈਵ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਨਾਮ ਲਿੱਤੇ ਜਾ ਰਹੇ ਨੇ, ਉਹਨਾਂ ਲੋਕਾਂ ਬਾਰੇ ਪੜਤਾਲ ਕਰਕੇ ਕਿ ਉਹ ਲੋਕ ਕੌਣ ਨੇ ਜਿਨ੍ਹਾਂ ਨੂੰ ਇਹ ਠੇਕੇ ਮਿਲੇ ਸੀ, ਜਿਨ੍ਹਾਂ ਨੇ ਇਹ ਗਲਤੀਆਂ ਕਰੀਆਂ ਨੇ, ਉਹਨਾਂ ਨੂੰ ਬਣਦੀ ਕਾਰਵਾਈ ਕਰੀ ਜਾਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਦੀਆਂ ਪੰਜ ਸੱਤ ਸਾਡੀਆਂ ਜੀ ਮੁੱਖ ਮੰਗਾਂ ਸੀਗੀਆਂ, ਜਿਹਦਾ ਅਸੀਂ ਮੰਗ ਪੱਤਰ ਵੀ ਜਦੋਂ ਸਰਕਾਰ ਦੇ ਨੁਮਾਇੰਦੇ ਆਏ, ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਆਹ ਦੇਖ ਲਓ, ਇਹ 'ਚ ਅਸੀਂ ਕੋਈ ਨਜਾਇਜ਼ ਚੀਜ਼ ਨਹੀਂ ਮੰਗ ਰਹੇ, ਤੁਸੀਂ ਦਿਖਾ ਲਓ ਜੇ ਇਹ 'ਚ ਕੋਈ ਤੁਹਾਨੂੰ ਕਿੰਤੂ ਪਰੰਤੂ ਹੈ, ਕੋਈ ਬੰਬ ਨਹੀਂ ਇਹਦੇ ਅੰਦਰ ਅਸੀਂ ਲੈ ਕੇ ਜਾ ਰਹੇ। ਉਹ ਪੜ੍ਹਨ ਤੋਂ ਬਾਅਦ ਵੀ ਆ ਕੇ ਉਹਨਾਂ ਨੇ ਕਿਹਾ ਜੀ ਨਹੀਂ ਸੌਰੀ, ਤੁਸੀਂ ਇਹ ਮੰਗਾਂ ਸੀਐਮ ਸਾਹਿਬ ਤੱਕ ਨਹੀਂ ਪਹੁੰਚਾ ਸਕਦੇ, ਤੇ ਅਸੀਂ ਕਿਹਾ ਪਹੁੰਚਾਵਾਂਗੇ। ਸੋ ਅੱਜ ਪੰਜਾਬ ਦੇ ਲੋਕ ਇਹ ਦੇਖ ਲੈਣ ਕਿ ਲੋਕਾਂ ਦੀਆਂ ਮੰਗਾਂ ਸੁਣਨ ਤੋਂ ਵੀ ਇਹ ਸਰਕਾਰ ਨੂੰ ਗੁਰੇਜ਼ ਹੈ, ਚਿੜ ਹੈ। ਉਹਦੇ ਲਈ ਲੋਕਾਂ ਨੂੰ ਨਜ਼ਰਬੰਦ ਕਰਿਆ ਜਾਂਦਾ, ਧੱਕਾ ਕਰਿਆ ਜਾਂਦਾ। ਪਰ ਮੈਂ ਨਾਲ ਸਰਕਾਰ ਦੇ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਇਹ ਰੋਸ ਕੱਲੀ ਕਾਂਗਰਸ ਪਾਰਟੀ ਦਾ ਨਹੀਂ, ਕੱਲੇ ਰਾਹੁਲ ਇੰਦਰ ਸਿੰਘ ਸਿੱਧੂ ਦਾ ਨਹੀਂ, ਇਹ ਪੰਜਾਬ ਦੇ ਅੱਜ ਹਰ ਵਿਅਕਤੀ ਦੇ ਦਿਲ ਦੇ ਵਿੱਚ ਇਹ ਰੋਸ ਹੈ। ਜਿਸ ਤਰੀਕੇ ਨਾਲ ਠੱਗਿਆ ਠੱਗਿਆ ਇਸ ਪੰਜਾਬ ਦਾ ਹਰ ਨਾਗਰਿਕ ਆਪਦੇ ਆਪ ਨੂੰ ਮਹਿਸੂਸ ਕਰ ਰਿਹਾ ਹੈ, ਇਹ 2027 ਦੇ ਵਿੱਚ ਇਹਦਾ ਬਹੁਤ ਵੱਡਾ ਖਾਮਿਆਜ਼ਾ ਤੁਹਾਨੂੰ ਭੁਗਤਣਾ ਪਊਗਾ।